ਕੀ ਹਾਲ ਭਾਊ ਜੀ?
ਵਧੀਆ ਜੀ। ਹਾਂਜੀ।
ਭਾਊ ਜੀ, ਇਸ ਇਲਾਕੇ 'ਚ ਕੋਈ ਜ਼ਮੀਨ ਨਹੀਂ ਵੇਚਦਾ?
ਜ਼ਮੀਨ ਵਿਕਦੀ ਤੇ ਹੈਗੀ ਆ, ਕਿਹਨੇ ਖਰੀਦਣੀ ਆ?
ਹਾਂਜੀ।
ਤੇਰੇ ਮਾਲਕਾਂ ਨੇ?
ਓਏ ਕ- ਕੌਣ ਮਾਲਕ ਆ? ਓਏ ਮੈਂ ਆਪ ਮਾਲਕ ਆ, ਮੈਂ ਆਪ ਖਰੀਦਣੀ ਆ।
ਵੈਸੇ ਵੇਖਣ ਨੂੰ ਮਾਲਕ ਲੱਗਦਾ ਤੇ ਨਹੀਂ ਆ। ਵੈਸੇ ਭਾਊ ਤੂੰ ਟਿਕਾਣੇ ਹੀ ਆ ਗਿਆ। ਇਸ ਇਲਾਕੇ ਦੀ ਜ਼ਮੀਨ ਬਹੁਤ ਭਾਰੀ ਆ, ਜੇ ਤੂੰ ਇੱਥੇ ਪੈਲੀ ਖਰੀਦ ਲਈ ਨਾ, ਸਮਝ ਲੈ ਹੀਰਿਆਂ ਦੀ ਖਾਣ ਦਾ ਮਾਲਕ ਬਣ ਗਿਆ ਕਿ।
ਲੈ ਫੇਰ ਸਮਝ ਲੈ ਆਪਾਂ ਖਰੀਦ ਲਈ। ਤੂੰ ਦੱਸ ਕੌਣ ਵੇਚਦਾ?
ਓਏ ਦੱਸ ਦਿੰਨੇ ਆ, ਪੈਸੇ ਖਰਚ ਲੇਗਾ?
ਲੈ ਪੈਸੇ ਜਿੰਨੇ ਤੂੰ ਕਵੇਂ ਨਾ ਓਨੇ।
ਠੀਕ ਆ, ਮੇਰਾ ਸ਼ਰੀਕੇ ਜੋ ਚਾਚਾ ਹੀ ਲੱਗਦਾ ਆ, ਉਹ ਵੇਚਣ ਡਿਆ ਪੈਲੀ ਤੇ, ਪਰ ਇੱਕ ਗੱਲ ਯਾਦ ਰੱਖੀ, ਮੈਂ ਕਮਿਸ਼ਨ ਠੋਕ ਕੇ ਲੈਣਾ ਹੀ।
ਓਏ ਤੂੰ ਸੌਦਾ ਕਰਾ, ਓਏ ਤੈਨੂੰ ਖੁਸ਼ ਕਰ ਦਾਂਗੇ, ਤੇਰਾ ਮੂੰਹ ਗੁ- ਗੁੜ ਨਾ ਭਰ ਦਾਂਗੇ।
ਓ ਚੱਲ ਠੀਕ ਆ, ਮਾਰ ਕੇ ਇੱਕ। ਉਹ ਇੱਥੇ ਰੋਕ ਦੇ ਭਾਊ, ਰੋਕ ਦੇ, ਰੋਕ ਦੇ।
ਓਏ ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਆ, ਇਹਨਾਂ ਦੀ ਜ਼ਮੀਨ ਦੇ ਗਾਹਕ ਬਹੁਤ ਆਉਂਦੇ ਆ, ਕੀ ਪਤਾ ਜ਼ਮੀਨ ਵੇਚ ਹੀ ਨਾ ਗਈ ਹੋਵੇ। ਨਾਲੇ ਚਾਚੇ ਦਾ ਸੁਭਾਅ ਬਹੁਤ ਕੱਬਾ ਆ, ਓਪਰਾ ਬੰਦਾ ਵੇਖ ਕੇ ਉਹਦਾ ਪਾਰਾ ਚੜ ਜਾਂਦਾ ਆ। ਪਹਿਲਾਂ ਮੈਂ ਗੱਲ ਕਰਕੇ ਆਉਣਾ, ਤੂੰ ਇੱਥੇ ਖਲੋ।
ਚੱਲ।
ਹੈਲੋ। ਉਹ ਗਾਹਕ ਤੇ ਬੜੇ ਆਉਂਦੇ ਆ, ਪਰ ਰੇਟ ਹੀ ਕੋਈ ਨਹੀਂ ਲਾਉਂਦਾ। ਉਹ ਮੈਂ ਮੁਫਤ ਪੈਲੀ ਦੇ ਦਾਂ? ਉਹ ਲਾਗੇ ਲਾਗੇ ਪੈਂਤੀ ਲੱਖ ਰੁਪਈਆ ਰੇਟ ਆ, ਤੇ ਮੈਂ ਪੰਜੀ ਲੱਖ 'ਚ ਕਿਵੇਂ ਦੇ ਦਾਂ? ਉਹ ਚੱਲ ਜੇ ਤੈਨੂੰ ਨਹੀਂ ਤੇ ਮੈਨੂੰ ਜ਼ਿਆਦਾ ਹੈ। ਹੁਣ ਜਿਹੜਾ ਗਾਹਕ ਹੈ ਨਾ, ਤੇ ਮੈਂ ਵੇਚ ਹੀ ਦੇਣੀ ਆ। ਇਹ ਕੰਜਰ ਛਡਾਊ ਮੈਨੂੰ ਪੰਜਾਬ।
ਚਾਚਾ।
ਓਏ ਆ ਜਾ, ਕਿਹੜਾ ਏ?
ਹਾਂ ਚਾਚਾ, ਬੈਠਾ ਵਾਂ।
ਓ ਯਾਰ ਰਤਿਆ, ਕਿਵੇਂ ਆਉਣੇ ਆ?
ਓਏ ਆਉਣੇ ਕਿਵੇਂ ਆ, ਮੈਂ ਸੁਣਿਆ ਤੂੰ ਜ਼ਮੀਨ ਵੇਚਦਾ।
ਓ ਮੈਂ ਤਾਂ ਮਰ ਜਾਂ ਤਾਂ ਨਾ ਜ਼ਮੀਨ ਵੇਚਾਂ। ਆ ਮੁੰਡਾ ਵਕਾਉਂਦੇ ਈ, ਉਹ ਕੰਜਰ ਹੋ ਗਿਆ ਬਾਹਰ ਪੱਕਾ। ਉਹਦਾ ਇੱਧਰ ਜ਼ਮੀਨ ਵੇਚ ਕੇ ਨਾ ਸਾਰਾ ਕਾਰੋਬਾਰ ਬਾਹਰ ਚਲਾਉਣਾ, ਤੇ ਨਾਲੇ ਮੈਨੂੰ ਆਂਦਾ ਪਾਪਾ ਤੂੰ ਵੀ ਆ ਜਾ। ਤੇ ਹੁਣ ਦੱਸ ਮੈਂ ਫਿਰ ਕੀ ਕਰਾਂ, ਵੇਚਣੀ ਪੈਣੀ ਹੈ।
ਓਏ ਮੁੰਡਾ ਕਿਹੜਾ ਤੈਨੂੰ ਕੋਈ ਗਲਤ ਗੱਲ ਕਹਿਣ ਡਿਆ ਵਾ? ਉਹ ਥੋਬੇ ਵਾਲੇ ਦੀਦਾਰ ਦੇ ਮੁੰਡਿਆਂ ਨੇ ਵੀ ਤੇ ਜ਼ਮੀਨ ਵੇਚੀ ਆ ਨਾ, ਹੁਣ ਵੇਖ ਲੈ ਨਜ਼ਾਰੇ ਲੈਣ ਡਈ।
ਉਹ ਜ਼ਮੀਨ ਵੇਚ ਕੇ ਉਹਨਾਂ ਬੜੇ ਲੱਲੜ ਲਾਤੇ ਆ। ਉਹ ਸੜਕ ਦੇ ਅਵਾਰਾ ਕੁੱਤਿਆਂ ਕੋ ਤੁਰੇ ਫਿਰਦੇ ਆ, ਤੇ ਪਿਓ ਨੂੰ ਕਰਜ਼ੇ ਥੱਲੇ ਨਾ ਪਤਾ।
ਓਏ ਉਹਨਾਂ ਦੇ ਪਿਓ ਦੇ ਕਰਜ਼ੇ ਦੀ ਤੈਨੂੰ ਬੜੀ ਫਿਕਰ ਪਈ ਆ। ਤੂੰ ਜ਼ਮੀਨ ਵੇਚਣੀ ਆ ਤਾਂ ਦੱਸ, ਮੇਰੇ ਕੋਲ ਗਾਹਕ ਹੈਗਾ ਈ ਓ।
ਉਹ ਗਾਹਕ ਤੇ ਬੜੇ ਆਉਂਦੇ ਆ, ਪਰ ਕੋਈ ਰੇਟ ਨਹੀਂ ਚੰਗਾ ਭਰਦਾ।
ਓਏ ਰੇਟ ਵੀ ਚੰਗਾ ਭਰਨ ਨੂੰ ਤਿਆਰ ਆ, ਸਾਮੀ ਤਗੜੀ ਆ ਤੇ ਹੈਗਾ ਕਿਤੇ ਲਾਂਭੋ ਹੀ ਆ, ਪਹਿਲਾਂ ਨਹੀਂ ਕਦੀ ਵੇਖਿਆ ਇੱਥੇ।
ਉਹ ਚੱਲ ਫਿਰ ਤੂੰ ਲੈ ਕੇ ਆ।
ਮੈਂ ਲਿਆਉਣਾ ਵਾ, ਪਰ ਮੈਂ ਕਮਿਸ਼ਨ ਠੋਕ ਕੇ ਲੈਣਾ ਹੀ ਓ, ਰੇਟ ਨਾ ਘੱਟ ਮੰਗੀ।
ਉਹ ਤੂੰ ਮੇਰੀ ਜ਼ਮੀਨ ਵਿਕਾ ਦੇ, ਕਮਿਸ਼ਨ ਮੈਂ ਤੈਨੂੰ ਦੇ ਦੂੰਗਾ।
ਚੱਲ ਠੀਕ ਆ, ਲਿਆਉਣਾ ਮੈਂ।
ਬੰਦਾ ਤੇ ਇਹ ਵੀ ਚਵਲ ਜਿਹਾ ਹੀ ਆ, ਚੱਲ ਸ਼ਾਇਦ ਵਿਕਾ ਹੀ ਦੇਵੇ।
ਚੱਲ ਆ ਭਾਊ।
ਹੋ ਗੁਰੂਆ, ਤੂੰ ਸਲਾਹ ਕਰਨ ਗਿਆ ਕਿ ਜ਼ਮੀਨ ਦਾ ਸੌਦਾ ਕਰਨ ਗਿਆ? ਇੰਨਾ ਟਾਈਮ ਆ?
ਉਹ ਭਾਊ, ਜਦੋਂ ਵੱਡੇ ਸੌਦੇ ਕਰਨੇ ਹੁੰਦੇ ਆ ਨਾ, ਗੱਲ ਕਰਦਿਆਂ ਟਾਈਮ ਲੱਗਦਾ ਹੀ ਹੁੰਦਾ ਆ। ਚੱਲ ਆ ਜਾ ਹੁਣ।
ਚਾਚਾ ਜੀ, ਆ ਵਾ ਆਪਣੇ ਗਾਹਕ ਭਾਊ ਨੀ।
ਸਤਿ ਸ੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਜੀ। ਰਤਿਆ ਕੰਜਰਾ, ਆਹ ਕਿਹਨੂੰ ਲੈ ਆ? ਉਹ ਜਿਵੇਂ ਇਹਨੇ ਮੋਢੇ ਤੇ ਪਰਨਾ ਰੱਖਿਆ ਨਾ, ਉਹ ਜ਼ਮੀਨ ਖਰੀਦਣ ਵਾਲਾ ਘੱਟ ਤੇ ਕੱਟੇ ਵੱਛੇ ਖਰੀਦਣ ਵਾਲਾ ਜ਼ਿਆਦਾ ਲੱਗਦਾ।
ਉਹ ਚਾਚਾ, ਇਹ ਵੇਖਣ ਨੂੰ ਮਾਤੜ ਜਿਹਾ ਲੱਗਦਾ, ਪਤਾ ਕਿੱਡੀ ਤਗੜੀ ਸਾਮੀ ਆ। ਹੋ ਸਕਦਾ ਇਹਦਾ ਆਪਣਾ ਡੰਗਰਾਂ ਦਾ ਡੇਅਰੀ ਫਾਰਮ ਹੋਵੇ। ਉਹ ਸੌ ਪੰਜਾਹ ਡੰਗਰ ਇਹੋ ਜਿਹੇ ਨੂੰ ਕੀ ਜਾਂਦਾ। ਤੂੰ ਕਰ ਪੈਲੀ ਦੀ ਗੱਲ।
ਹਾਂਜੀ।
ਹਾਂਜੀ ਭਾਊ ਜੀ, ਆ ਵੀਰ ਆਪਾਂ ਨੂੰ ਰਾਜ ਮਿਲਿਆ। ਮੈਂ ਜ਼ਮੀਨਾਂ ਵੇਂਦਾ ਫਿਰਦਾ ਹਾਂ ਤੇ ਇਹਨੇ ਦੱਸਿਆ ਵੀ ਤੁਸੀਂ ਜ਼ਮੀਨ ਵੇਚਦੇ ਜੇ।
ਵੇਖੋ ਜੀ, ਮੇਰਾ ਕੰਮ ਹੀ ਸਾਮੀ ਨੂੰ ਸਾਮੀ ਟਕਰਾਉਣਾ। ਹੁਣ ਤੁਸੀਂ ਆਮੋ ਸਾਹਮਣੇ ਮੂੰਹ ਤੇ ਗੱਲ ਕਰ ਲਓ, ਮੈਂ ਕਿਹੜਾ ਵਿੱਚੋਂ ਕੋਈ ਲੈਣਾ ਵਾ।
ਨਹੀਂ, ਉਹ ਤਾਂ ਠੀਕ ਆ।
ਹਾਂਜੀ, ਵੇਚਦੇ ਆ। ਉਹ ਮੁੰਡਾ ਬਾਹਰ ਪੱਕਾ ਗਿਆ ਈ, ਤੇ ਉਹ ਕੰਜਰਾਂ ਦਾ ਇੱਧਰ ਸਾਰਾ ਕੁਝ ਵੇਚ ਕੇ ਤੇ ਮੇਰੇ ਕੋਲ ਆ ਜਾ।
ਉਹ ਚਲੋ, ਉਹ ਧੀਆਂ ਪੁੱਤਾਂ ਪਿੱਛੇ ਫਿਰ ਲੱਗਣਾ ਹੀ ਪੈਂਦਾ, ਇਹਨਾਂ ਪਿੱਛੇ ਤੇ ਆਪਾਂ ਸਾਰਾ ਕੁਝ ਕਰਨ ਡਏ ਆ।
ਹਾਂਜੀ ਹਾਂਜੀ।
ਤੇ ਆਪਣੀ ਸੜਕ ਨਾਲ ਭਲਾ ਕਿੰਨੀ ਕੁ ਜ਼ਮੀਨ ਲੱਗਦੀ ਆ?
ਆਪਣਾ ਸੜਕ ਨਾਲ ਚਾਰ ਕਿੱਲਿਆਂ ਦਾ ਮੱਥਾ ਲੱਗਦਾ ਹੈ।
ਬੜੀ ਗੱਲ ਆ, ਮੈਂ ਬੜੀਆਂ ਜ਼ਮੀਨਾਂ ਵੇਖੀਆਂ ਗੁਰੂਆ, ਵੱਧ ਤੋਂ ਵੱਧ ਕਿਸੇ ਦਾ ਕਨਾਲ ਦੋ ਕਨਾਲਾ ਮੱਥਾ ਲੱਗਦਾ। ਇਹ ਤੇ ਨਜ਼ਾਰੇ ਆ ਗਏ, ਜਿੱਥੋਂ ਮਰਜ਼ੀ ਉਤਰੋ, ਜਿੱਥੋਂ ਮਰਜ਼ੀ ਚੜ ਜਾਓ।
ਹਾਂ।
ਤੇ ਰੇਟ ਰੂਟ ਦਾ ਕਿਵੇਂ ਦੱਸ ਦੋ?
ਰੇਟ ਤੀਹ ਤੀਹ ਲੱਖ ਦੋ ਸਾਲ ਪਹਿਲਾਂ ਹੀ, ਤੇ ਹੁਣ ਆਪਾਂ ਪੈਂਤੀ ਪੈਂਤੀ ਲੱਖ ਬੜੇ ਗਾਹਕ ਦਿੰਦੇ, ਪਰ ਮੈਂ ਕਿਸੇ ਨੂੰ ਪੱਲਾ ਨਹੀਂ ਫੜਾਇਆ। ਆਪਾਂ ਜ਼ਮੀਨ ਚਾਲੀ ਲੱਖ ਨੂੰ ਵੇਚਣੀ ਆ।
ਉਹ ਲੈ, ਤੇ ਕੋਈ ਨਹੀਂ, ਚਾਲੀ ਕਿਹੜਾ ਜ਼ਿਆਦਾ ਏ, ਉਹ ਚਾਲੀ ਤੇ ਆਮ ਹੀ ਆ ਰੇਟ। ਮੈਂ ਬੜੀਆਂ ਜ਼ਮੀਨਾਂ ਵੇਖੀਆਂ, ਕੋਈ ਪੰਜਾਹ, ਕੋਈ ਪੰਤਾਲੀ, ਕੋਈ ਪਚਵੰਜਾ। ਓਏ ਅੱਗ ਲੱਗੀ ਪਈ ਭਾਅ ਨੂੰ ਤਾਂ।
ਉਹ ਵੇਖੋ ਜੀ, ਇਹ ਚਾਲੀ ਤੇ ਚਾਚੇ ਦੇ ਮੂੰਹੋਂ ਨਿਕਲਿਆ ਵਾ।
ਤੇ
ਇਹ ਇੱਕ ਵਾਰ ਆਪਣੇ ਮੁੰਡੇ ਨਾਲ ਬਾਹਰ ਫੋਨ ਤੇ ਗੱਲ ਕਰੂਗਾ ਤੇ ਫਾਈਨਲ ਰੇਟ ਉਹਨੇ ਦੱਸਣਾ ਮੁੰਡੇ ਨੇ।
ਉਹ ਚੱਲ ਕੋਈ ਨਹੀਂ, ਉਹਨੇ ਕਿਤੇ ਕਿੰਨਾ ਕੁ ਵਧਾ ਘਟਾ ਦੇਣਾ ਏ। ਵੱਡੀ ਗੱਲ ਲੱਖ ਦਾ ਦੁੱਧ ਦੀ ਫਰਕ ਪੈ। ਰੇਟ ਦੀ ਟੈਨਸ਼ਨ ਨਾ ਲਓ, ਰੇਟ ਆਪਾਂ ਭਰ ਦੇਣਾ ਏ। ਮੈਨੂੰ ਤਾਂ ਜ਼ਮੀਨ ਹੀ ਬੜੀ ਪਸੰਦ ਆਈ ਆ। ਉਹ ਫਸਲ ਫਸਲ ਦਾ ਕਿਵੇਂ ਆ?
ਉਹ ਫਸਲ ਵੱਧ ਹੁੰਦੀ ਆ, ਉਹ ਝੋਨਾ ਸੌ ਮਣ ਝੜਦਾ ਏ ਤੇ ਕਣਕ ਅੱਸੀ ਮਣ।
ਬੜਾ ਝਾੜਿਆ ਫਿਰਦੇ ਉਹ, ਇੰਨਾ ਝਾੜ ਕਿੱਥੇ ਜ਼ਮੀਨਾਂ ਦਿੰਦੀਆਂ ਇਹ ਭਾਊ ਜੀ? ਫਿਰ ਮੋਟਰ ਦੇ ਪਾਣੀ ਨੇ ਇੰਨਾ ਝਾੜਿਆ ਕਿ ਨਹਿਰੀ ਪਾਣੀ ਪੈਂਦਾ ਹੈ?
ਉਹ ਨਹਿਰੀ ਪਾਣੀ ਦੇ ਵਿੱਚ ਹੀ ਮੋਗਾ ਲੱਗਾ ਆਪਣੀ ਜ਼ਮੀਨ ਦੇ ਤੇ।
ਆਹ ਤੇ ਵੇ ਸੋਨੇ ਤੇ ਸੁਹਾਗਾ ਏ ਗੁਰੂਆ, ਵਿੱਚ ਮੋਗਾ ਤੇ ਕਿਤੇ ਲੱਭਦਾ ਨਹੀਂ ਪੈਲੀ ਦੇ। ਉਹ ਨਾ ਕੋਈ ਮੋਟਰ ਦਾ ਫਿਕਰ ਵੀ ਬੱਤੀ ਚੱਲ ਜੂਗੀ, ਮੋਟਰ ਪਾਣੀ ਛੱਡ ਜੂਗੀ। ਉਹ ਪੰਜ ਸੌ ਪੰਜ ਸੌ ਫੁੱਟ ਤੇ ਬੋਰ ਕਰਾਉਣੇ ਪੈਣ ਡਿਆ। ਤੁਸੀਂ ਤੇ ਸਵਰਗਾਂ ਜਿਹਦੇ ਭਾਊ ਜੀ, ਜਿਹੜਾ ਇਹੋ ਜਿਹੀ ਪੈਲੀ ਵੇਚਦਾ ਨਾ, ਉਹ ਤੇ ਵੱਡਾ ਮੂਰਖ ਆ। ਨਹੀਂ, ਪਰ ਤੁਸੀਂ ਤੇ ਸੱਚ ਲੈ, ਉਹ ਤੁਸੀਂ ਤੇ ਮਜਬੂਰੀ ਨੂੰ ਵੇਚਣ ਡਏ ਜੇ, ਹੁਣ ਲਾਦ ਪਿੱਛੇ ਵੀ ਲੱਗਣਾ ਹੀ ਪੈਂਦਾ। ਨਾਲੇ ਭਾਊ ਜੀ ਇਹ ਦੱਸੋ ਵੀ ਆਪਣੀ ਜ਼ਮੀਨ ਪੱਧਰ ਆ ਕਿ ਉੱਚੀ ਨੀਵੀਂ ਆ?
ਉਹ ਚੱਲ ਇਹ ਵੀ ਤੇਰਾ ਭੁਲੇਖਾ ਕੱਢ ਦਿੰਦੇ ਆ, ਤੈਨੂੰ ਜ਼ਮੀਨ ਹੀ ਵਿਖਾ ਦਿੰਦੇ ਆ।
ਚਲੋ।
ਕੀ ਹਾਲ ਚਾਚਾ?
ਵਧੀਆ।
ਤੂੰ ਬੜੇ ਚਿਰ ਦਾ ਆਖਣ ਡਿਆ ਵੀ ਮੇਰੀ ਜ਼ਮੀਨ ਵਿਕਾ ਦੇ। ਮੇਰੇ ਕੋਲ ਗਾਹਕ ਆਇਆ ਈ, ਉਹਨੇ ਸ਼ਹਿਰ ਦੇ ਨਾਲੋਂ ਪੈਲੀ ਵੇਚੀ ਓ ਤੇ ਉਹਨੇ ਤੇਰੀ ਪੈਲੀ ਦੇ ਪੂਰੇ ਰਜਵੇਂ ਪੈਸੇ ਲਾਉਣੇ ਈ।
ਉਹ ਛੇ ਮਹੀਨੇ ਹੋ ਗਏ ਤੈਨੂੰ ਆਖਿਆ ਨੂੰ, ਉਦੋਂ ਦਾ ਤਾਂ ਕੰਨ ਨਹੀਂ ਕਰਨ ਦਿਆ।
ਹੁਣ ਤੇ ਸਮਝ ਲੈ ਆਪਣੀ ਜ਼ਮੀਨ ਵਿਕੀ ਆ, ਉਹ ਵੀ ਚੰਗੇ ਰੇਟ ਤੇ। ਦੇ ਦੇ ਉਹਨਾਂ ਤੋਂ ਜਵਾਬ।
ਚੰਗਾ ਚਾਚਾ, ਮੈਂ ਫਿਰ ਚੱਲਦਾ ਆਂ, ਤੇਰੀ ਮਰਜ਼ੀ।
ਉਹ ਇੱਕ ਮਿੰਟ ਰੁਕ। ਓ ਵੀਰ ਜੀ, ਇੰਨੇ ਚਿਰ ਤੇ ਤੁਸੀਂ ਆਣ ਕੇ ਬੈਠੇ ਉਹ, ਦੱਸੋ ਕੀ ਖਾਣਾ ਪੀਣਾ?
ਉਹ ਨਹੀਂ ਨਹੀਂ, ਕੋਈ ਨਹੀਂ ਖਾਣਾ।
ਉਹ ਨਹੀਂ, ਕੋਈ ਨਾ ਕੋਈ ਦਿਖਾਓ।
ਉਹ ਨਹੀਂ, ਮੇਰਾ ਤਾਂ ਅੱਗੇ ਢਿੱਡ ਜਿਹਾ ਭਰਿਆ ਪਿਆ ਏ। ਓਏ ਆਪਾਂ ਸੌਦਾ ਕਰੀਏ।
ਉਹ ਭਾਊ ਕਿੰਨਾ ਕੁ ਢਿੱਡ ਭਰਿਆ, ਥੋੜਾ ਜਿਹਾ ਖਾ ਲਈ, ਹੋਰ ਕੀ ਫਰਕ ਪੈ ਚੱਲਿਆ ਦੱਸ।
ਵੇਖ ਲਓ ਫਿਰ, ਜੋ ਮੰਗਾਉਣਾ ਮੰਗਾ ਲਓ।
ਸ਼ਰਨ ਜਾ ਪਿੰਡੋਂ ਵੀਹ ਵਾਲਾ ਠੰਡਾ ਲਿਆ ਤੇ ਪਾਈਆ ਪਕੌੜੇ ਤੇ ਫੜ ਕੇ ਲੈ ਜੀ।
ਠੀਕ ਹੈ ਚਾਚਾ। ਠੀਕ ਹੈ ਚਾਚਾ।
ਉਹ ਚਾਚਾ ਇੱਕੋ ਹੀ ਬੋਤਲ ਵੀਹਾਂ ਵਾਲੀ ਤੇ ਆਪਾਂ।
ਓਏ ਇਹ ਠੰਡੇ ਬੜੀ ਸਗਾਤ ਆ, ਓਏ ਉਹਨੂੰ ਤਾਂ ਪਿਉਣਾ ਹੀ ਪੈਣਾ। ਓਏ ਉਹਨੇ ਕਿਹੜੇ ਸਾਰੇ ਪਕੌੜੇ ਖਾ ਲੈਣੇ ਆ। ਉਹ ਖਾਲੀ ਤੂੰ ਵਧੀਆ ਕਰਿਆ ਪੋਰ ਚੋਰ।
ਮੈਨੂੰ ਲੱਗਦਾ ਆਪਾਂ ਲੇਟ ਹੋ ਜਾਣਾ ਏ।
ਉਹ ਨਹੀਂ ਲੇਟ ਹੁੰਦੇ ਕੋਈ। ਲੈ ਆ ਗਿਆ।
ਉਹ ਚੱਲ ਯਾਰ।
ਆ ਫੜੋ ਭਾਈ।
ਉਹ ਤੁਸੀਂ ਆਹ ਖੋਲੋ।
ਆ ਫੜੋ ਪਕੌੜੇ ਖਾਓ। ਉਹ ਰੁਕ ਜਾ, ਵਧੀਆ ਤੂੰ ਖਾਣੇ ਆ। ਆ ਫੜੋ ਵੀਰ ਜੀ।
ਚਾਚਾ ਜਿਹੜੇ ਹਿਸਾਬ ਨਾਲ ਖਾਣ ਡਿਆ, ਮੈਨੂੰ ਤਾਂ ਲੱਗਦਾ ਇਹਨੇ ਭੂਰ ਝੂਰ ਵੀ ਨਹੀਂ ਛੱਡਣਾ।
ਆ ਕੋਣ?
ਸਾਲਾ ਆਂਦਾ ਹੀ ਢਿੱਡ ਭਰਿਆ ਤੇ ਖਾ ਲਫਾਫਾ ਵੀ ਚੱਲਿਆ।
ਚਲੋ ਜੀ ਭਾਊ ਜੀ, ਚੱਲੀਏ ਆਪਾਂ।
ਚਲੋ ਡੱਕੋ ਡੱਕੋ ਭਾਈ ਡੱਕੋ। ਆ ਜਾਓ ਆ ਜਾਓ
ਜ਼ਮੀਨ ਤੇ ਤੁਹਾਡੀ ਬਹੁਤ ਹੀ ਟਿਕਾਣੇ ਆ।
ਆ ਜਾਓ, ਵਿਖਾਉਣੇ ਤੁਹਾਨੂੰ ਸਾਰੀ, ਆ ਜਾਓ।
ਚਲੋ ਜੀ।
ਆ ਵੀਰ ਜੀ ਆਪਣਾ ਲੱਗਦਾ ਜੀ ਮੱਥਾ।
ਆਓ ਉੱਥੋਂ ਤੱਕ।
ਹਾਂਜੀ ਜੀ, ਟਿਕਣ ਆ ਜਾਓ, ਗਾਂਹ ਵਿਖਾਉਣੇ ਤੁਹਾਨੂੰ। ਆ ਲਓ ਵੀਰ ਜੀ, ਆ ਵਿੱਚ ਘਰ ਪਾਈ ਦੇ ਮੋਗਾ ਜੋ।
ਮੋਗਾ ਬੜੇ ਟਿਕਾਣੇ ਆ।
ਹਾਂਜੀ ਜੀ।
ਭਾਊ ਜੀ, ਮੈਨੂੰ ਤਾਂ ਲੱਗਦਾ ਸਰਕਾਰੀ ਅੰਡਰਗਰਾਉਂਡ ਪੈ ਪਏ ਆ।
ਹਾਂਜੀ ਹਾਂਜੀ। ਇਹ ਇਧਰੋਂ ਆਪਣੀ ਪਾਈ ਲੱਗਦੀ ਜੋ ਆਹਰਾ ਨਾ ਜਾ ਕੇ, ਤੇ ਇਧਰੋਂ ਆਹਰਾ ਨਾ।
ਤੁਹਾਡੀ ਜ਼ਮੀਨ ਤਾਂ ਟਿਕਾਣੇ ਬੜੀ ਆ।
ਆ ਜਾਓ, ਆ ਜਾਓ, ਤੁਹਾਨੂੰ ਆ ਵੀ ਪਲਾਟ ਵਿਖਾ ਦਿੰਦੇ ਆ। ਆਹ ਵੇਖ ਲਓ ਪਲਾਟ, ਐ ਜ਼ਮੀਨ ਸਾਰੀ ਤਲੀ ਵਾਂਗੂ ਪੱਧਰ ਜੋ।
ਨਹੀਂ, ਜ਼ਮੀਨ ਤੇ ਵਾਕਈ ਤਲੀਆ ਕੋ ਪੱਧਰਿਆ। ਜ਼ਮੀਨ ਤੁਹਾਡੀ ਮੈਨੂੰ ਪਸੰਦ ਆ। ਬਾਕੀ ਭਾਊ ਜੀ, ਕੋਈ ਕਾਗਜ਼ਾਂ 'ਚ ਕੋਈ ਕਾਰਵਾਈ ਥੋੜੀ ਬਾਦੀ, ਕੋਈ ਖਰਾਬੀ ਖਰੂਬੀ ਤਾਂ?
ਕਾਤ ਕਹੀਂ ਥੋੜੀ
ਥੋੜੀ ਜਿਹੀ ਵੀ ਖਰਾਬੀ ਨਹੀਂ ਹੈਗੀ। ਇਹ ਜ਼ਮੀਨ ਤੇ ਜੱਦੀ ਪੁਸ਼ਤੀ ਚਾਚੇ ਦੇ ਨਾਂ ਵੱਜਦੀ ਆ, ਨਾਲੇ ਵਿੱਚ ਮੈਂ ਜੋ ਹੈਗਾ ਗਰੰਟੀ ਵਾਲਾ, ਪਿੰਡ ਦਾ ਮੋਹਤਬਾਰ ਬੰਦਾ ਹੈ।
ਨਹੀਂ ਨਹੀਂ, ਤੁਹਾਤੇ ਤੇ ਮੈਨੂੰ ਪੂਰਾ ਯਕੀਨ ਆ ਕਿ। ਚਲੋ ਬਾਕੀ ਆਪਾਂ ਬਾਅਦ ਦੀਆਂ ਗੱਲਾਂ, ਪਹਿਲਾਂ ਕਰਾ ਸਾਈ ਦਈਏ ਤੁਹਾਨੂੰ।
ਉਹ ਇੱਕ ਮਿੰਟ ਫੜ ਲੈਣੇ ਸਹੀ। ਉਹ ਫੋਨ ਕੀ ਆ ਗਿਆ।
ਹੈਲੋ। ਉਹ ਨਹੀਂ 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 ਨਹੀਂ, ਉਹ ਨਹੀਂ, ਹੋ ਗਿਆ ਸੌਦਾ ਜਿਹਾ ਆਪਣਾ। ਉਹ ਨਹੀਂ ਨਹੀਂ ਨਹੀਂ, ਮੋੜ ਦੇ ਸਾਈ, ਮੋੜ ਦੇ ਪੈਸੇ। ਲੈ ਰਤਿਆ, ਜ਼ਮੀਨ ਦਾ ਇੱਕ ਹੋਰ ਗਾਹਕ ਆ ਗਿਆ।
ਉਹ ਚਾਚਾ ਛੱਡ ਪਿਛਲੀਆਂ ਗੱਲਾਂ ਨੂੰ, ਹੁਣ ਸੇਠ ਹੁਣੀ ਸਾਹਮਣੇ ਖਲੋਤਿਆ। ਸੇਠ ਜੀ ਫੜਾਓ ਜਰਾ ਸਾਈ ਇਹਨਾਂ ਨੂੰ।
ਆ ਲਓ ਜੀ, ਸਾਈ ਰੱਖੋ ਜੀ। ਉਹ ਰੇਟ ਦਾ ਆਪਾਂ ਘਾਟਾ ਵਾਧਾ ਨਹੀਂ ਕਰਨਾ, ਜਿੰਨਾ ਤੁਸੀਂ ਕਿਹਾ ਉਨਾ ਹੀ, ਪੂਰਾ ਚਾਲੀ ਲੱਖ ਦੇ ਹਿਸਾਬ ਨਾਲ।
ਗੱਲਾਂ ਕਰੋੜਾਂ ਦੀਆਂ, ਸਾਈ ਪੰਜ ਸੌ ਰੁਪਈਆ। ਓਏ ਆ ਕੀ ਹੈ? ਸੌਦੇ ਕਰੋੜਾਂ ਦੀ ਜ਼ਮੀਨ ਦੇ ਤੇ ਸਾਈ ਬੱਕਰੀ ਦੀ।
ਉਹ ਚਾਚਾ ਚਵਲਾ ਮਰੀ ਜਾਂਦਾ, ਐਡਾ ਵੱਡਾ ਸੇਠ ਆ, ਨਗਦ ਕੈਸ਼ ਲੈ ਕੇ ਨਾਲ ਥੋੜੀ ਤੁਰਿਆ ਫਿਰਦਾ ਹੋਊਗਾ। ਇਹਨੇ ਤੈਨੂੰ ਗੂਗਲ ਪੇ ਮਾਰਨਾ ਸਿੱਧਾ ਠਾਹ ਕਰਕੇ। ਕੱਢ ਫੋਨ।
ਅੱਛਾ ਅੱਛਾ, ਲਓ ਜੀ, ਕਰ ਦੋ ਗੂਗਲ ਪੇ।
ਉਹ ਗੂਗਲ ਪੇ, ਉਹ ਗੂਗਲ ਪੇ ਕਾਹਦਾ? ਲੈ ਗੁਰੂ, ਜਦੋਂ ਬਿਆਨਾ ਕਰਾਂਗੇ, ਰਜਿਸਟਰੀ ਕਰਾਂਗੇ, ਉਦੋਂ ਬਾਕੀ ਪੈਸੇ ਦੇਵਾਂਗੇ ਤੁਹਾਨੂੰ ਦੇ। ਉਹ ਤੁਸੀਂ ਆਓ ਇੱਧਰ ਸੜਕਣਾ ਮੇਰੇ ਨਾਲ ਨਾ ਮਿੰਤੀ ਕਰਾਓ ਜਾ ਕੇ।
ਸੜਕ ਨਾ ਮਿੰਤੀ? ਉਹ ਸੜਕ ਨਾ ਮਿੰਤੀ ਕਾਹਦੀ ਕਰਾਉਣੀ ਆ? ਉਹ ਜਦੋਂ ਬਿਆਨਾ ਕਰਾਂਗੇ ਨਾ, ਉਹ ਸਾਰੇ ਪੈਲੀ ਦੇ ਨੰਬਰ ਤੇਰੇ ਸਾਹਮਣੇ ਆਏ ਨੇ।
ਸਾਰੇ ਨੰਬਰ ਮੈਂ ਕੀ ਕਰਨੇ ਆ?
ਉਹ ਜਦੋਂ ਸਾਰੀ ਜ਼ਮੀਨ ਖਰੀਦਣੀ ਆ ਤਾਂ ਨੰਬਰ ਵੀ ਤਾਂ ਸਾਰੇ ਵੇਖਣੇ ਆ।
ਉਹ ਮੈਂ ਸਾਰੀ ਜ਼ਮੀਨ ਕੀ ਕਰਨੀ ਆ? ਉਹ ਮੈਨੂੰ ਤੇ ਸੜਕ ਦੇ ਨਾਲੋਂ ਮਰਲਾ ਥਾਂ ਚਾਹੀਦਾ ਏ।
ਮਰਲਾ ਥਾਂ?
ਓਏ ਆਹੋ, ਓ ਮੈਂ ਤੇ ਪੈਂਚਰਾਂ ਦੀ ਦੁਕਾਨ ਪਾਉਣੀ ਸੜਕ ਤੇ, ਮੈਨੂੰ ਤੇ ਹੋਰ ਕਿਤੋਂ ਮਿਲਿਆ ਨਹੀਂ ਥਾਂ ਤੇ ਮੈਂ ਕਿਹਾ ਚੱਲ ਤੁਹਾਡੇ ਤੋਂ ਲੈ ਲੈਨੇ ਆ।
ਓਏ ਉਹ ਮੇਰੀ ਛੱਬੀ ਕਿੱਲੇ ਜ਼ਮੀਨ ਆ, ਮੈਂ ਮਰਲਾ ਮਰਲਾ ਕਰਕੇ ਵੇਚੂੰਗਾ?
ਓਏ ਤੂੰ ਤਾਂ ਮੈਨੂੰ ਆਨਾ ਪੂਰੇ ਟੱਕ ਦਾ ਟੱਕ ਹੀ ਖਰੀਦਣਾ ਮੈਂ।
ਉਹ ਭਰਾਵਾ, ਮੈਂ ਤਾਂ ਟੱਕ ਦਾ ਨਾਮ ਨਹੀਂ ਲਿਆ। ਨਾਲੇ ਗੱਲ ਸੁਣੋ ਮੇਰੀ, ਜੇ ਮੈਂ ਇੱਥੇ ਪੈਂਚਰਾਂ ਵਾਲੀ ਦੁਕਾਨ ਪਾਉਂਗਾ ਤੇ ਤੁਹਾਡਾ ਹੀ ਫਾਇਦਾ ਏ। ਉਹ ਤੁਹਾਡਾ ਪੈਂਚਰ ਤੇ ਮੈਂ ਫ੍ਰੀ ਲਾ ਦਿਆ ਕਰਨਾ ਏ।
ਉਹ ਚਾਚਾ ਗੱਲ ਤੇ ਠੀਕ ਆ, ਆਪਣੀਆਂ ਗੱਡੀਆਂ ਮੋਟਰਸਾਈਕਲਾਂ ਨੂੰ ਫ੍ਰੀ ਪੈਂਚਰ ਲੱਗ ਜਾ ਕਰਨਾ ਹੀ।
ਉਹ ਸਵਾਹ ਠੀਕ ਆ, ਤੇਰੇ ਕੋਲ ਗੱਡੀ ਹੈਗੀ ਆ, ਮੋਟਰਸਾਈਕਲ ਹੈਗਾ ਈ?
ਨਹੀਂ।
ਤੇ ਪੈਂਚਰ ਆਪ ਨੂੰ ਲਵਾਉਣਾ ਈ? ਉਹ ਦੋ ਗਾਹਕ ਆਉਂਦੇ ਸੀ ਮੇਰੀ ਜ਼ਮੀਨ ਦੇ ਤੇ ਤੇਰੇ ਕਰਕੇ ਉਹ ਵੀ ਮੁੜ ਗਿਆ। ਮੈਂ ਤਾਂ ਛੱਤਰ ਨਾ ਖਾਵੇਂ ਕਿਤੇ।
ਉਹ ਤੂੰ ਮੇਰੇ ਕੋਲ ਛੱਤਰ ਨਾ ਖਾ ਬਈ ਕਿਤੇ।
ਓਹ ਗੁਰੂ, ਤੁਸੀਂ ਚੱਲ ਤੁਸੀਂ ਇਸ ਤਰ੍ਹਾਂ ਕਰੋ, ਰੇਟ ਥੋੜਾ ਜਿਹਾ ਪਾਵਰ, ਤੁਸੀਂ ਚਾਲੀ ਲੱਖ ਕਿਹਾ ਨਾ, ਤੇ ਮੇਰੇ ਤੋਂ ਇਕਤਾਲੀ ਦੇ ਹਿਸਾਬ ਨਾਲ ਪੈਸੇ ਲੈ ਲਓ।
ਉਹ ਨਹੀਂ ਨਹੀਂ, ਹੱਥ ਸਾਈ ਚੌਕਾ ਦੀ ਤੇ ਵਗਦਾ ਉਹ ਛੱਤਰ ਨਾ ਖਾਈ
ਇਹ ਹੁਣ ਤੇ ਇਹ ਇਦਾਂ ਨਹੀਂ ਸਾਈਆਂ ਮੋੜਨੀਆਂ, ਇਹ ਤੁਹਾਨੂੰ ਹੁਣ ਡਬਲ ਡਬਲ ਪੈਸੇ ਪਏ ਨੇ ਜੋ ਇਹ ਇਦਾਂ ਨਹੀਂ ਮੋੜਨੀਆਂ ਸਾਈਆਂ, ਇਹ ਗ- ਸੌਦਾ ਆਇਆ ਏ।
ਆ ਫੜ ਤੂੰ ਸਾਈ। ਉਹ ਇਹਦਾ ਹੁਲੀਆ ਵੇਖ ਕੇ ਮੈਨੂੰ ਪਤਾ ਲੱਗ ਗਿਆ ਵੀ ਇਹ ਕੱਟੇ ਵੱਛੇ ਖਰੀਦਣ ਵਾਲੇ ਆ। ਉਹ ਕਰੋੜਾਂ ਦੀ ਇਹ ਜ਼ਮੀਨ ਕਿੱਥੋਂ ਲੈ ਲੂਗਾ? ਮੈਂ ਚੱਲਿਆ ਈ, ਜਿੱਥੋਂ ਮਰਜ਼ੀ ਨੂੰ ਜ਼ਮੀਨ ਦਵਾ ਦੀ।
ਆ ਲੈ ਫੜਿਓ ਭਾਊ, ਮੇਰੇ ਕੋਲ ਨਹੀਂ ਤੇਰੇ ਲਾਇਕ ਕੋਈ ਜ਼ਮੀਨ ਹੈਗੀ।
ਉਹ ਗੱਲ ਸੁਣ ਲੈ ਮੇਰੀ, ਮੇਰੀ ਤੇ ਨਾਲ ਕਮਿਸ਼ਨ ਦੀ ਗੱਲ ਹੋਈ, ਕਮਿਸ਼ਨ ਭਾਵੇਂ ਤੋਂ ਡਬਲ ਲੈ ਲਾ ਤੇ ਮੈਨੂੰ ਜ਼ਮੀਨ ਦਵਾ ਜਿੱਥੋਂ ਮਰਜ਼ੀ ਸੜਕ ਦੇ ਨਾਲ।
ਸੜਕ ਦੇ ਨਾਲ?
ਹਾਂ।
ਆ ਫੜ ਤੇ ਸਹੀ।
ਉਹ ਮੈਂ ਨਹੀਂ ਫੜਨਾ।
ਉਹ ਫੜ ਤੇ ਸਹੀ।
ਉਹ ਨ- ਮੈਂ ਉਹ ਗੱਲ ਸੁਣ ਮੇਰੀ।
ਓਏ ਇੱਕ ਮਿੰਟ, ਉਹ ਫੜ ਤੇ ਸਹੀ ਸੜਕ।
<laughs> No, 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 no. <laughs>